ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਤੇ ਬੜਾ ਭਰੋਸਾ ਜੇ। ਸੱਚੀ ਮੈਂ ਕਹਿੰਨਾ ਜੇ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਇੰਨਾ ਕੁ ਪਵਿੱਤਰ ਨਾਮ ਹੈ ਨਾ ਬਾਬਾ ਜੀ ਦਾ, ਤੁਸੀਂ ਲਓਗੇ ਤੁਹਾਡੀ ਜ਼ਿੰਦਗੀ ਬਦਲੇਗੀ। ਇਹ ਜਿਹੜੇ ਦੁੱਖ ਹੈ, ਜਿਹੜੀਆਂ ਪਰੇਸ਼ਾਨੀਆਂ ਆਈਆਂ, ਜ਼ਰੂਰ ਪਿੱਛੇ ਹੋਣਗੀਆਂ, ਕਿਉਂਕਿ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਦੀ ਭਗਤੀ ਬਹੁਤ ਜ਼ਿਆਦਾ ਸੀ। ਆਪਾਂ ਬਿਆਨ ਨਹੀਂ ਕਰ ਸਕਦੇ ਸ਼ਬਦਾਂ ਦੇ ਵਿੱਚ। ਬਾਬਾ ਦੀਪ ਸਿੰਘ ਜੀ ਕੋਲੋਂ ਭਗਤੀ ਵੀ ਪੂਰੀ ਹੈ ਤੇ ਸ਼ਕਤੀ ਵੀ ਪੂਰੀ ਹੈ। ਇਸ ਲਈ ਜਦੋਂ ਤੁਹਾਨੂੰ ਜ਼ਿਆਦਾ ਟੈਨਸ਼ਨ ਹੋਵੇ, ਜਦੋਂ ਤੁਹਾਨੂੰ ਬਹੁਤ ਜ਼ਿਆਦਾ ਸਟ੍ਰੈਸ ਲੱਗੇ ਦਿਮਾਗ ਤੇ, ਟੈਨਸ਼ਨਾਂ ਨੇ ਹਰ ਪਾਸਿਓਂ ਘੇਰਿਆ ਹੋਵੇ, ਦੁਨੀਆ ਨੇ ਸਾਥ ਛੱਡਤਾ ਹੋਵੇ, ਉਦੋਂ ਬਸ ਇੱਕੋ ਹੀ ਗੱਲ ਯਾਦ ਰੱਖਣੀ ਹੈ ਤੇ ਇੱਕੋ ਹੀ ਗੱਲ ਕਹਿਣੀ ਹੈ ਆਪਣੇ ਦਿਲੋਂ ਦਿਮਾਗ ਨੂੰ ਕਿ ਦਿਲਾ, ਤੂੰ ਟੈਨਸ਼ਨ ਨਹੀਂ ਲੈਣੀ, ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਤੇਰੇ ਨਾਲ ਬੈਠੇ ਆ, ਸਭ ਕੁਝ ਠੀਕ ਹੋਏਗਾ, ਬਾਬਾ ਜੀ ਸਭ ਕੁਝ ਠੀਕ ਕਰਨਗੇ। ਤੇ ਇਹ ਸੱਚੇ ਵਿਸ਼ਵਾਸ ਦੀ ਗੱਲ ਜੇ, ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਦੇ ਪਿਆਰ 'ਚ ਇੰਨੀ ਗੱਲ ਕਹਿ ਸਕਦਾ ਮੈਂ ਕਿ ਜੇ ਤੁਹਾਡਾ ਸੱਚਾ ਭਰੋਸਾ ਹੋ ਗਿਆ ਨਾ, ਤੁਸੀਂ ਦੁਨੀਆ ਵੱਲ ਨਹੀਂ, ਤੁਸੀਂ ਸਿਰਫ ਆਪਣੇ ਮਾਲਕ ਦੇ ਪਾਸੇ ਧਿਆਨ ਲਾਤਾ ਕਿ ਠੀਕ ਹੈ ਜੀ, ਮੇਰਾ ਗੁਰੂ ਮੇਰਾ ਸਮਾਂ ਜ਼ਰੂਰ ਬਦਲਣਗੇ। ਕੋਈ ਗੱਲ ਨਹੀਂ ਜੀ, ਅੱਜ ਟੈਨਸ਼ਨਾਂ ਆਈਆਂ, ਦੁੱਖ ਹੈਗੇ, ਮੈਨੂੰ ਕੋਈ ਪਰਵਾਹ ਨਹੀਂ ਕਿ ਮੈਂ ਆਪਣੇ ਮਾਲਕ ਦੇ ਕੋਲ ਜਾਣਾ ਹੀ ਜਾਣਾ, ਮੈਂ ਆਪਣੇ ਮਾਲਕ ਦਾ ਦਰ ਨਹੀਂ ਛੱਡਣਾ। ਤੇ ਯਕੀਨਨ ਫਿਰ ਇੱਕ ਐਸਾ ਸਮਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਜ਼ਰੂਰ ਆਏਗਾ ਜਦੋਂ ਸਭ ਕੁਝ ਬਦਲੇਗਾ। ਮੈਂ ਕਹਿੰਦਾ ਜੀ, ਜਿਨ੍ਹਾਂ ਨੇ ਤੁਹਾਡਾ ਸਾਥ ਛੱਡਿਆ ਹੈਗਾ ਨਾ, ਉਹ ਵੀ ਹੈਰਾਨ ਹੋਣਗੇ ਵੇਖ ਕੇ ਕਿ ਇਹ ਬੰਦਾ ਕਿੱਥੇ ਪਹੁੰਚ ਗਿਆ ਅੱਜ। ਮਾਲਕ ਜਦੋਂ ਵੇਖਦਾ ਨਾ ਕਿ ਮੇਰੇ ਬੱਚੇ ਨੂੰ ਮੇਰੇ ਤੇ ਬਹੁਤ ਭਰੋਸਾ ਹੈਗਾ, ਦੁੱਖਾਂ ਦੀਆਂ ਬਾਰਿਸ਼ਾਂ ਵੀ ਆਈਆਂ, ਤੂਫਾਨ ਵੀ ਆਏ, ਪਰ ਮੇਰਾ ਬੱਚਾ ਨਹੀਂ ਡੋਲਿਆ, ਇਹਨੇ ਮੇਰੇ ਤੇ ਪੂਰਾ ਭਰੋਸਾ ਰੱਖਿਆ। ਤਾਂ ਮੈਂ ਕਹਿੰਦਾ ਜੀ, ਫੇਰ ਤਾਂ ਇੱਥੇ ਸਭ ਕੁਝ ਹੋ ਸਕਦਾ। ਜਿਹੜੀਆਂ ਚੀਜ਼ਾਂ ਤੁਹਾਡੇ ਮਨ 'ਚ ਇੰਪੋਸੀਬਲ ਹੈ ਨਾ, ਦੁਨੀਆ ਕਹਿੰਦੀ ਹੋਏਗੀ ਕਿ ਇਹ ਸਭ ਨਹੀਂ ਹੁੰਦਾ ਕਦੇ, ਤੁਹਾਡਾ ਸੱਚਾ ਭਰੋਸਾ ਤੇ ਤੁਹਾਡਾ ਸੱਚਾ ਪਿਆਰ ਆਪਣੇ ਗੁਰੂ ਦੇ ਨਾਲ ਸਭ ਕੁਝ ਕਰਾ ਸਕਦਾ ਜੇ। ਇਸ ਲਈ ਭਰੋਸਾ ਰੱਖਿਆ ਕਰੋ, ਟੈਨਸ਼ਨ ਨਹੀਂ ਲੈਣੀ ਕਦੇ ਵੀ ਅੱਗੇ ਦੀ। ਤੁਸੀਂ ਆਪਣੇ ਗੁਰੂ ਪਾਸੇ ਲੱਗੇ ਰਹੋ, ਕੋਈ ਲੋੜ ਨਹੀਂ ਗੀ। ਜੇ ਕੋਈ ਨਹੀਂ ਦੋਸਤ, ਨਹੀਂ ਸਾਥੀ, ਕੋਈ ਨਹੀਂ ਰਿਸ਼ਤੇਦਾਰ, ਕੋਈ ਗੱਲ ਨਹੀਂ, ਮਾਲਕ ਤੋਂ ਵੱਡਾ ਸਾਥੀ ਨਹੀਂ ਜੇ ਕੋਈ ਤੁਹਾਡਾ। ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਤੇ ਭਰੋਸਾ ਰੱਖਣਾ, ਤੁਹਾਡੀ ਜ਼ਿੰਦਗੀ ਦੇ ਸਾਰੇ ਕਾਰਜ ਬੜੇ ਸੋਹਣੇ ਹੋਣੇ ਜੇ, ਬੜੀਆਂ ਤਰੱਕੀਆਂ, ਬੜੇ ਭਾਗ ਲੱਗਣੇ ਤੁਹਾਡੀ ਮਿਹਨਤ ਨੂੰ ਦੇਖਣਾ ਤੁਸੀਂ। ਤੁਹਾਡਾ ਸਮਾਂ ਤਾਂ ਦੇਖਣਾ ਬੜਾ ਸੋਹਣਾ ਆਏਗਾ। ਭਰੋਸਾ ਰੱਖੋ ਬਾਬਾ ਜੀ ਤੇ, ਕੁਛ ਨਹੀਂ ਗਲਤ ਹੋਣਾ ਤੁਹਾਡਾ। ਜਿਹੜੇ ਸੱਚਾ ਪਿਆਰ ਕਰਦੇ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਨਾਲ, ਜ਼ਰੂਰ ਲਿਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ।